ਮੈਂ ਤਾਂ ਤਿੰਨ ਮਹੀਨੇ ਮੁੱਖ ਮੰਤਰੀ ਰਿਹਾ, ਲੇਕਿਨ ਤਿੰਨ ਮਹੀਨੇ 'ਚ ਅੱਜ ਮਹਿਲ ਕਲਾਂ ਹਲਕੇ 'ਚ ਆਇਆ ਮੈਂ। ਮਹਿਲ ਕਲਾਂ ਨੂੰ
ਫਤਿਹ। ਮਾਣ ਮਹਿਸੂਸ ਹੁੰਦਾ
ਜਿਹੜਾ ਅਸੀਂ ਦਰਜਾ ਦਿੱਤਾ ਹੈ, ਇੱਥੇ ਤਹਿਸੀਲ ਤੋਂ ਉੱਪਰ ਚੱਕ ਕੇ ਜਿਹੜਾ ਐਸਡੀਐਮ ਬੈਠਣ ਲਾਇਆ, ਸਬ ਡਿਵੀਜ਼ਨ ਦਾ ਦਰਜਾ ਅਸੀਂ ਮਹਿਲ ਕਲਾਂ ਨੂੰ ਦਿੱਤਾ। ਅੱਜ ਵੀ ਚਾਰ ਸਾਲ ਤੋਂ ਇੱਥੇ ਸਬ ਡਿਵੀਜ਼ਨ ਚੱਲ ਰਹੀ ਹੈ। ਇਹ ਵੱਖਰੀ ਗੱਲ ਹੈ ਕਿ ਮੌਜੂਦਾ ਸਰਕਾਰ ਉਹਦਾ ਦਫ਼ਤਰ ਵੀ ਨਹੀਂ ਬਣਾ ਸਕੀ। ਪੱਚੀ ਕਰੋੜ ਰੁਪਈਆ ਤਿੰਨ ਮਹੀਨੇ ਦੇ ਵਿੱਚ ਅਸੀਂ ਮਹਿਲ ਕਲਾਂ ਦੀਆਂ ਪੰਚਾਇਤਾਂ ਨੂੰ ਭੇਜਿਆ। ਆ ਚਾਰ ਸਾਲ ਦੇ ਵਿੱਚ ਪੰਜ ਰੁਪਈਏ ਵੀ ਨਹੀਂ ਆਏ। ਤਿੰਨ ਮਹੀਨੇ ਦੇ ਵਿੱਚ ਮਹਿਲ ਕਲਾਂ ਦੀਆਂ ਸੱਤਰ ਕਿਲੋਮੀਟਰ ਕੱਚੀਆਂ ਸੜਕਾਂ, ਜਿਨ੍ਹਾਂ ਦੀ ਗਿਣਤੀ ਪੱਚੀ ਹੈ, ਐਸੀ ਉਹ ਪੱਕੀਆਂ ਕੀਤੀਆਂ। ਤਿੰਨ ਮਹੀਨੇ 'ਚ ਪਾਸ ਕਰਕੇ ਪੱਕੀਆਂ ਵੀ ਕਰਾਤੀਆਂ ਸੀ। ਇਹ ਮਹਿਲ ਕਲਾਂ ਨੂੰ ਉਸ ਸਮੇਂ ਤਿੰਨ ਮਹੀਨੇ ਦੀ ਹੋਰ ਗੱਲਾਂ ਦੇ ਨਾਲ ਇਹ ਵੀ ਦੇਣ ਹੈ ਕਿ ਵੱਡੇ ਪੱਧਰ ਤੇ ਮਹਿਲ ਕਲਾਂ ਦਾ ਤਿੰਨ ਮਹੀਨੇ 'ਚ ਵਿਕਾਸ ਹੋਇਆ। ਸੋ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਫੇਰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦਾ।
ਚੰਨੀ ਜੀ, ਦੋ ਸਵਾਲ ਨੇ ਕਿ ਕੇਵਲ ਕੇਵਲ
ਹੋ ਰਿਹਾ ਉਹਦੇ ਤੇ ਜਿਹੜੀ ਰਾਜਨੀਤੀ ਹੋ ਰਹੀ ਹੈ, ਕਿਵੇਂ ਉਹ ਬਿਆਨ ਬਾਰੇ ਕੀ ਕਹੋ?
ਦੇਖੋ, ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਿਰੋਧੀਆਂ ਦੀਆਂ ਇਹ ਚਾਲਾਂ ਹੈ ਸਾਨੂੰ ਖਰਾਬ ਕਰਨ ਦੀਆਂ, ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ, ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਹੈ। ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰਿਆਂ ਦੇ ਕੀਤੇ, ਕਿਸੇ ਇੱਕ ਦਾ ਨਹੀਂ ਕੀਤਾ। ਐ ਨਹੀਂ ਹੈ ਕਿ ਫਲਾਣੇ ਦਾ ਕਰਨਾ, ਫਲਾਣੇ ਦਾ ਨਹੀਂ ਕਰਨਾ। ਕਿੰਨੇ ਕਿੰਨੇ ਬਿੱਲ ਖੜੇ ਸੀ, ਸਭ ਦੇ ਮਾਫ ਕੀਤੇ ਹੈ। ਜੇ ਸਕੂਲਾਂ ਦੀ ਗੱਲ ਆਈ, ਸਕੂਲਾਂ ਵਿੱਚ ਵਰਦੀ ਸਾਰੇ ਗਰੀਬ ਬੱਚੇ ਪੜ੍ਹਦੇ ਸਰਕਾਰੀ ਸਕੂਲਾਂ 'ਚ। ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ, ਦੂਸਰੇ ਦਿਆਂ ਨੂੰ ਨਹੀਂ ਮਿਲਦੀ। ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੂੰ ਦੇ ਕਰੋ, ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ। ਫੇਰ ਇੱਕ ਸਕੀਮ ਚਲਾਈ ਮੈਂ, ਮੁੱਖ ਮੰਤਰੀ ਸਕਾਲਰਸ਼ਿਪ ਸਕੀਮ, ਜਿਹਦੇ 'ਚ ਕਿਸੇ ਬਰਾਦਰੀ ਦਾ ਹੋਵੇ, ਜਿਹੜਾ ਬੱਚਾ ਸੱਠ ਪਰਸੈਂਟ ਤੋਂ ਵੱਧ ਨੰਬਰ ਲੈ ਗਿਆ, ਉਹਦੀ ਫੀਸ ਮਾਫ। ਇਹ ਵੀ ਅਸੀਂ ਸਕੀਮ ਚਲਾਈ। ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾਂ ਕਿਸਾਨਾਂ ਦੀ ਇਸੇ ਏਰੀਏ ਦੇ ਵਿੱਚ ਫਸਲ ਨੂੰ ਪੀਲੀ ਸੁੰਡੀ ਪੈ ਗਈ। ਮੈਂ ਪਹਿਲਾਂ ਬਾਰਾਂ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ, ਅਸੀਂ ਸਤਾਰਾਂ ਹਜ਼ਾਰ ਦਿੱਤਾ ਤੇ ਨਾਲ ਸਤਾਰਾਂ ਸੌ ਰੁਪਈਆ ਮਜ਼ਦੂਰਾਂ ਨੂੰ ਵੀ ਦਿੱਤਾ। ਮਜ਼ਦੂਰਾਂ ਦਾ ਵੀ ਕੀਤਾ, ਕਿਸਾਨਾਂ ਦਾ ਵੀ। ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ, ਡਾਂਗਾ ਮਾਰਨ ਦੀ ਗੱਲ ਆਈ ਮੁੱਖ ਪ੍ਰਧਾਨ ਮੰਤਰੀ ਦੇ ਆਉਣ ਤੇ, ਤਾਂ ਮੈਂ ਆਪਣੇ ਪਿੰਡੇ ਤੇ ਸਹੀਆਂ, ਲੇਕਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ। ਐਸੀ ਸਭ ਦੀ ਸਾਂਝੀ ਗੱਲ ਕਰਦੇ ਹਾਂ। ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ, ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ। ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਉਣਾ, ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ।
ਚੰਨੀ ਜੀ, ਚੰਨੀ ਜੀ, ਕੇਵਲ ਢਿੱਲੋਂ ਕਹਿੰਦੇ ਕੇਵਲ ਢਿੱਲੋਂ ਕਹਿੰਦੇ ਤੁਹਾਨੂੰ ਬੀਜੇਪੀ ਕਹਿੰਦੇ ਮੈਂ ਆਫਰ ਕਰਨਾ, ਕਹਿੰਦੇ ਮੇਰੀ ਗੱਲ ਨਹੀਂ ਹੋਈ।
ਵੀਰੇ, ਮੈਨੂੰ ਬਥੇਰੀਆਂ ਆਫਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਹੀ ਸਿਪਾਹੀ ਲੈਣਾ। ਜਿਹੜੇ ਮੈਨੂੰ